ਜੋ ਪਿਛਲੇ ਲੰਬੇ ਸਮੇਂ ਤੋਂ ਇੱਕ ਜਿਹੜੇ ਇੰਡਸਟਰੀਅਲ ਪਲਾਟਸ ਫੋਕਲ ਪੁਆਇੰਟਸ ਦੇ ਵਿੱਚ ਇੰਡਸਟਰੀਅਲ ਸਟੇਟਸ ਦੇ ਵਿੱਚ ਪ੍ਰਾਈਵੇਟ ਹੋਣ ਜਾਂ ਸਰਕਾਰੀ ਹੋਣ ਉਹਨਾਂ ਦੇ ਵਿੱਚ ਜੋ ਕਨਵਰਸ਼ਨ ਦਾ ਬਹੁਤ ਵੱਡਾ ਡਿਮਾਂਡ ਸੀਗੀ ਜਿਸ ਦੀ ਵਜ੍ਹਾ ਕਰਕੇ ਓਵਰঅল ਡਵੈਲਪਮੈਂਟ ਜਿਹੜੀ ਰੁਕੀ ਪਈ ਸੀਗੀ ਪਿਛਲੇ ਸਰਕਾਰਾਂ ਦੀਆਂ ਪਾਲਿਸੀਆਂ ਇਹੋ ਜਿਹੀਆਂ ਬਣਾਈਆਂ ਗਈਆਂ ਜਿਦੇ ਨਾਲ ਜਿੰਨਾਂ ਦੇ ਵਿੱਚ ਆਪਣੇ ਆਪ ਹੀ ਇੰਨੀਆਂ ਰਿਗਰੈਸਿਵ ਪਾਲਿਸੀ ਸੀਗੀਆਂ ਕਿ ਜੋ ਜੋ ਡਿਵੈਲਪਮੈਂਟ ਹੈ ਉਹ ਰੁਕੀ ਪਈ ਸੀਗੀ ਔਰ ਇਹਨੂੰ ਉਸ ਮਾੜੇ ਦੌਰ ਨੂੰ ਖਤਮ ਕਰਦੇ ਹੋਏ ਅੱਜ ਪੰਜਾਬ ਕੈਬਨਿਟ ਨੇ ਫੈਸਲਾ ਕੀਤਾ ਕਿ ਜਿੰਨੇ ਇੰਡਸਟਰੀਅਲਿਸਟ ਐਟ ਸਟੇਟਸ ਦੇ ਵਿੱਚ ਪਾਰਕ ਜਿਹੜੇ ਪਲਾਟਸ ਨੇ ਉਹਨਾਂ ਦਾ ਸੀਐਲਯੂ ਹੈ ਜਿਹੜਾ ਉਹ ਅਲਾਉ ਕੀਤਾ ਗਿਆ ਜਿਹਦੇ ਲਈ ਤਕਰੀਬਨ ਜਿਹੜੇ ਆਈਟੀ ਇੰਡਸਟਰੀਅਲ ਪਲਾਟਸ ਨੇ ਜਿਹੜੇ ਉਹਨਾਂ ਨੂੰ ਕਮਰਸ਼ੀਅਲ ਜੇ ਕੋਈ ਕਰਨਾ ਚਾਹੁੰਦਾ ਉਹਨਾਂ ਦੇ ਵਿੱਚ ਐਕਟੀਵਿਟੀ ਕੋਈ ਹੋਟਲ ਬਣਾਉਣਾ ਚਾਹੁੰਦਾ ਹੈ ਹਸਪੀਟਲ ਬੈਂਕੁਇਟ ਹਾਲ ای ਡਬਲਯੂ ਐਸ ਜਾਂ ਇੰਡਸਟਰੀਅਲ ਵਰਕਰ ਵਰਕਰ ਹਾਊਸਿੰਗ ਹੈ ਜਿਹੜੀ ਬਣਾਉਣਾ ਚਾਹੁੰਦਾ ਹੈ ਹੌਸਟਲ ਬਣਾਉਣਾ ਚਾਹੁੰਦਾ ਹੈ ਰੈਂਟਲ ਹਾਊਸਿੰਗ ਬਣਾਉਣਾ ਚਾਹੁੰਦਾ ਹੈ ਆਫਿਸ ਸਪੇਸ ਬਣਾਉਣਾ ਚਾਹੁੰਦਾ ਹੈ ਇੰਸਟੀਟਿਊਟਸ ਬਣਾਉਣਾ ਚਾਹੁੰਦਾ ਹੈ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਪਹਿਲਾਂ ਕਿ ਇੰਡਸਟਰੀਅਲ ਪਲਾਟਸ ਦੇ ਵਿੱਚ ਅਲਾਉਡ ਨਹੀਂ ਸੀਗੀਆਂ ਇਹਨਾਂ ਨੂੰ ਅੱਜ ਅਲਾਉ ਹੈ ਜਿਹੜਾ ਕੀਤਾ ਗਿਆ ਹੈ 1000 ਗਾਜ਼ ਤੋਂ ਲੈ ਕੇ 4000 ਗਾਜ਼ ਤੱਕ ਦਾ ਕੋਈ ਵੀ ਪਲਾਟ ਹੋਵੇ ਵੱਖ-ਵੱਖ ਕੈਟਾਗਰੀਆਂ ਮੁਤਾਬਕ ਔਰ ਵੱਖ-ਵੱਖ ਰੋਡ ਦੀ ਵਿਡਥ ਦੇ ਉੱਪਰ ਇਹਨਾਂ ਨੂੰ ਅਲਾਓ ਜਿਹੜਾ ਕੀਤਾ ਗਿਆ ਮੈਂ ਸਮਝਦਾ ਕਿ ਇਹਦੇ ਨਾਲ ਬਹੁਤ ਵੱਡੀ ਰਾਹਤ ਹੈ ਜਿਹੜੀ ਉਹ ਹਰ ਇਨਵੈਸਟਰ ਨੂੰ ਹਰ ਡਿਵੈਲਪਰ ਨੂੰ ਮਿਲੇਗੀ ਇਸ ਤੋਂ ਇਲਾਵਾ ਜੋ ਇੰਡਸਟਰੀਅਲ ਪਲਾਟਸ ਨੇ 40000 ਗਾਜ਼ ਦੇ 40000 ਯਾਰਡ ਦੇ ਉਹਨਾਂ ਨੂੰ ਇੰਡਸਟਰੀਅਲ ਪਾਰਕ ਦੇ ਵਿੱਚ ਅ ਕਨਵਰਟ ਕਰਨ ਦੀ ਪਰਮਿਸ਼ਨ ਜਿਹੜੀ ਉਹ ਵੀ ਅੱਜ ਦਿੱਤੀ ਗਈ ਹੈ ਜੇ ਔਰ ਇਹਨਾਂ ਪਾਰਕਾਂ ਦੇ ਵਿੱਚ 60% ਇੰਡਸਟਰੀਅਲ 30% 30% ਰੈ residenial 10% ਕਮਰਸ਼ੀਅਲ ਹੈ ਜਿਹੜਾ ਉਹ ਅਲਾਉ ਕੀਤਾ ਗਿਆ ਮੈਂ ਸਮਝਦਾ ਕਿ ਇਹ ਸਾਰੇ ਫ੍ਰੀ ਹੋਲਡ ਦੇ ਵਿੱਚ ਇਹ ਹੋਣ ਗਿਆ ਔਰ ਇਹਦੇ ਨਾਲ ਇੱਕ ਨਵੀਂ ਨਵੀਂ ਮੁਹਿੰਮ ਇੱਕ ਨਵੀਂ ਗਤੀ ਇੱਕ ਨਵੀਂ ਸਪੀਡ ਦੇ ਨਾਲ ਜਿਹੜੀ ਡਿਵੈਲਪਮੈਂਟ ਹੈ ਉਹ ਹੋਊਗੀ ਔਰ ਇਹ ਲੰਬੇ ਸਮੇਂ ਤੋਂ ਲੰਬੇ ਸਮੇਂ ਤੋਂ ਇਹ ਡਿਮਾਂਡ ਲੋਕਾਂ ਦੀ ਚੱਲੀ ਆ ਰਹੀ ਸੀ ਪਿਛਲੇ ਸਰਕਾਰਾਂ ਦੇ ਜਾਂ ਤਾਂ ਉਹਨਾਂ ਦੇ ਕੋਈ ਪੋਲਿਟিক্যাল ਪਰਸਨਲ ਇੰਟਰਸਟ ਸੀ ਜਿਹਦੀ ਵਜ੍ਹਾ ਕਰਕੇ ਇਹ ਨਹੀਂ ਕੀਤਾ ਗਾ ਰ ਇਸ ਦੇ ਨਾਲ ਹੀ ਇੱਕ ਦੂਸਰਾ ਬਹੁਤ ਮਹੱਤਵਪੂਰਨ ਫੈਸਲਾ ਜਿਹੜਾ ਪੀਐਸਐਸ ਯਾਨੀ ਕਿ ਇੰਡਸਟਰੀ ਡਿਪਾਰਟਮੈਂਟ ਵੱਲੋਂ ਲੀਜ਼ ਹੋਲਡ ਪ੍ਰੋਪਰਟੀਆਂ ਨੂੰ ਫ੍ਰੀ ਹੋਲਡ ਦੇ ਵਿੱਚ ਕਨਵਰਟ ਕਰਨ ਦਾ ਕੰਮ ਹੈ ਜਿਹੜਾ ਉਹ ਫੈਸਲਾ ਜਿਹੜਾ ਉਹ ਲਿਆ ਗਿਆ ਇਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਪਾਲিসੀਆਂ ਬਣਾ ਦਿੱਤੀਆਂ ਗਈਆਂ ਕਿ ਜਿਹਦੇ ਵਿੱਚ ਜੇ 50% ਅਨ ਅਰਨਡ ਇਨਕਰੀਜ਼ ਦਾ ਜਿਹੜਾ ਹੈਗਾ ਉਹ ਕਲੋਜ਼ ਪਾ ਦਿੱਤੀ ਗਈ ਤੇ ਕਲੋਜ਼ ਇਹ ਜਿਹੀ ਪਾਈ ਕਿ ਲੰਬਾ ਸਮਾਂ ਸਾਲਾਂ ਬੱਧੀ ਮਹਿਜ਼ 4 ਕੇਸ ਸੀ ਜਿਹੜੇ ਉਹ ਸਰਕਾਰ ਕੋਲ ਆਏ ਅਨ ਅਰਨਡ ਇਨਕਰੀਜ਼ ਦੇ ਵਿੱਚ ਤੇ 2 ਨੰਬਰ ਦੇ ਵਿੱਚ ਤੁਸੀਂ ਕਮਾਲ ਦੇਖੋ ਪਾਲਿਸੀ ਬਣਾਤੀ ਪਾਲਿਸੀ ਇੰਨੀ ਸਖਤ ਬਣਾਤੀ ਜਾਂ ਇੰਨੀ ਗਲਤ ਬਣਾਤੀ ਜੀ ਦੀ ਵਜ੍ਹਾ ਕਰਕੇ ਲੋਕ ਪਾਲਿਸੀ ਦੇ ਵਿੱਚ ਨਹੀਂ ਆਏ ਪਰ 2 ਨੰਬਰ ਦੇ ਵਿੱਚ ਉਹਨਾਂ ਨੂੰ ਜਿਹੜਾ ਟਰਾਂਸਫਰ ਅਲਾਉ ਕਰ ਦਿੱਤਾ ਜਾਂਦਾ ਸੀਗਾ ਤੇ ਅਨ ਅਰਨਡ ਇਨਕਰੀਜ਼ ਜਿਹੜਾ ਉਹ ਕਹਿ ਦਿੱਤਾ ਜਾਂਦਾ ਸੀ ਕਿ ਬਾਅਦ ਦੇ ਵਿੱਚ ਭਰ ਦਿਓ ਜਦੋਂ ਤੁਸੀਂ ਟਰਾਂਸਫਰ ਅਲਾਉ ਕਰਤੀ ਤੇ ਬਾਅਦ ਦੇ ਵਿੱਚ ਭਾਈ ਤੁਹਾਡੇ ਕੋਲੇ ਸਰਕਾਰ ਫਰੁਕ ਅਨੰਡ ਇਨਕਰੀਜ਼ ਕਿਉਂ ਭਰਨਾ ਹੋਊਗਾ ਇਸੇ ਤਰੀਕੇ ਦੇ ਨਾਲ ਇੱਕ ਹੋਰ ਤਰੀਕਾ ਕੱਢਿਆ ਇਹਨਾਂ ਨੇ ਕਿ 3% ਲੈ ਕੇ ਤੁਸੀਂ ਟਰਾਂਸਫਰ ਅਲਾਉ ਕਰ ਦੋ ਤੇ ਜਿਹਦੀ ਵਜ੍ਹਾ ਕਰਕੇ ਜੋ 50% ਦਾ ਜਿਹੜਾ ਨੁਕਸਾਨ ਹੁੰਦਾ ਸੀਗਾ ਉਹ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਸੀਗਾ ਸੋ ਮੈਂ ਸਮਝਦਾ ਕਿ ਇੱਕ ਆਪਣੇ ਆਪ ਦੇ ਵਿੱਚ ਹੀ ਇੱਕ ਐਹ ਜੀ ਪਾਲਿਸੀ ਬਣਾਤੀ ਜਿਹੜੀ ਕਿ ਆਪਦੇ ਆਪ ਨੂੰ ਕੌਂਟਰਡਿਕਟ ਕਰਦੀ ਸੀਗੀ ਤੇ ਪੰਜਾਬ ਸਰਕਾਰ ਦਾ ਉਹਦੇ ਚ ਨੁਕਸਾਨ ਹੁੰਦਾ ਸੀਗਾ ਹੁਣ ਅਸੀਂ ਇਹਦੇ ਵਿੱਚ ਬੜੀ ਕ੍ਰਿਸਟਲ ਕਲੀਅਰ ਪਾਲਿਸੀ ਹੈ ਜਿਹੜੀ ਉਹ ਬਣਾ ਦਿੱਤੀ ਹੈ ਜਿਹਦੇ ਵਿੱਚ ਮਹਿਜ਼ 20 ਰੁਪਏ ਪਰ ਸਕੁਅਰ ਯਾਰਡ ਲੈ ਕੇ ਤੁਸੀਂ ਲੀਸ ਹੋਲਡ ਤੋਂ ਫ੍ਰੀ ਹੋਲਡ ਹੈ ਜਿਹੜਾ ਉਹਨੂੰ ਕਰਵਾਇਆ ਜਾ ਸਕੇਗਾ ਇਹਦੇ ਲਈ ਬੜੀਆਂ ਡਿਟੇਲ ਡਿਸਕਸ਼ਨਸ ਹੋਈਆਂ ਸਾਰੀਆਂ ਰਿਪਰੈਜੈਂਟੇਸ਼ਨ ਜਿਹੜੀਆਂ ਉਹ ਲਈਆਂ ਗਈਆਂ ਕੈਬਨਿਟ ਸਬ ਕਮੇਟੀ ਬਣੀ ਤਿੰਨ ਮਨਿਸਟਰ ਦੀ ਜਿਹਦੇ ਵਿੱਚ ਰਿਜ਼ਰਵ ਪ੍ਰਾਈਸ ਦਾ 20% ਲੈ ਕੇ ਤੁਸੀਂ ਲੀਜ਼ ਹੋਲਡ ਪ੍ਰੋਪਰਟੀ ਨੂੰ ਹਮੇਸ਼ਾ ਦੇ ਲਈ ਫ੍ਰੀ ਹੋਲਡ ਕਰ ਸਕਦੇ ਹੋ ਇਹਦੇ ਨਾਲ ਮੈਂ ਸਮਝਦਾ ਕਿ ਇੱਕ ਨਵੀਂ ਰੈਵੋਲੂਸ਼ਨ ਹੈ ਜਿਹੜੀ ਉਹ ਆਏਗੀ ਲੋਕਾਂ ਦੇ ਨਾਲ ਉਹਨਾਂ ਦੇ ਪ੍ਰੋਪਰਟੀਆਂ ਉਹਨਾਂ ਦੇ ਨਾਮ ਹੋਣ ਗਿਆ